ਹਾਂਜੀ, ਕੀ ਹਾਲ ਨੇ ਦੋਸਤੋ? ਕੱਲ੍ਹ ਇੱਕ ਆਪਾਂ ਨੇ ਪੋਸਟ ਪਾਈ ਸੀ ਫੇਸਬੁੱਕ ਦੇ ਉੱਪਰ ਤੇ YouTube channel ਦੇ ਉੱਪਰ ਵੀ, ਤੇ ਵੀ ਬਹੁਤ ਸਾਰੇ ਝੋਨਿਆਂ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਭਮੱਕੜ ਹੈ, ਜਿਹੜਾ ਗੋਭ ਦੀ ਸੁੰਡੀ ਆਉਣ ਦੇ ਲਈ ਆਪਾਂ ਨੂੰ ਇੱਕ ਮੈਸੇਜ ਹੀ ਹੁੰਦਾ ਵੀ ਪਤਾ ਲੱਗ ਜਾਂਦਾ ਵੀ ਗੋਭ ਦੀ ਸੁੰਡੀ ਆਉਣੀ ਹੈ ਕਿ ਪੱਤਾ ਲਪੇਟ ਸੁੰਡੀ ਆਉਣੀ, ਕਿਉਂਕਿ ਪੱਤਾ ਲਪੇਟ ਸੁੰਡੀ ਵਾਲਾ ਜਿਹੜਾ ਭਮੱਕੜ ਹੈ ਇਹਨਾਂ ਦਿਨਾਂ 'ਚ ਨਹੀਂ ਆਉਂਦਾ, ਗੋਭ ਦੀ ਸੁੰਡੀ ਵਾਲਾ ਆਉਂਦਾ ਹੁੰਦਾ। ਇਹ ਕਾਫੀ ਵੈਰਾਈਟੀਆਂ ਦੇ ਵਿੱਚ ਜਿਹੜਾ ਦੇਖਣ ਨੂੰ ਮਿਲਿਆ। ਤੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਕਿਸਾਨ ਭਰਾ ਜੁੜ ਜਾਓ। ਤੇ ਤੁਸੀਂ ਵੀ ਦੱਸਿਓ ਵੀ ਤੁਹਾਡੇ ਕਿਹੜੇ ਕਿਹੜੇ ਕਿਸਮਾਂ ਦੇ ਵਿੱਚ ਇਸ ਤਰ੍ਹਾਂ ਦੇ ਭਮੱਕੜ ਜਿਹੜਾ ਗੋਭ ਦੀ ਸੁੰਡੀ ਨੂੰ ਜਨਮ ਦਿੰਦਾ, ਆਂਡੇ ਦਿੰਦਾ, ਫਿਰ ਗੋਭ ਦੀ ਸੁੰਡੀ ਆਉਂਦੀ ਹੈ। ਤੁਹਾਡੇ ਪਹਿਲੀ ਗੱਲ ਤਾਂ ਕਿਹੜੇ ਕਿਹੜੇ ਕਿਸਮਾਂ ਦੇ ਵਿੱਚ ਹੈਗਾ ਤੇ ਇਹਦਾ ਤੁਹਾਨੂੰ ਆਪਾਂ ਇਲਾਜ ਵੀ ਦੱਸ ਦਿਆਂਗੇ। ਕਾਫੀ ਲੱਗਿਆ ਉਹ ਝੋਨੇ ਗੋਭ ਦੇ ਵਿੱਚ ਲਗਭਗ ਨਹੀਂ ਤਾਂ ਝੋਨੇ ਨਿਸਾਰਾ ਲੈ ਹੀ ਚੁੱਕਿਆ। ਇਹ 1509 ਵੈਰਾਈਟੀ ਆਪਣੀ ਲੇਟ ਲੱਗੀ ਸੀਗੀ। ਤੇ ਇਸ ਦੇ ਉੱਪਰ ਆਪਾਂ ਜਿਹੜੀ ਇੱਕ ਸਪਰੇਅ ਪਹਿਲਾਂ ਕੀਤੀ ਹੈ ਤੇ ਹੁਣ 4 5 5 7। ਹਾਂਜੀ, ਦੇਖੋ ਬਾਈ, ਵਿੱਚ ਕਿਸਾਨ ਭਰਾ ਕਹਿੰਦੇ ਬਾਈ ਐਸੀਫੇਟ ਕਰੀਏ, ਬਾਈ ਬਾਈਫੈਂਥਲੀਨ ਕਰੀਏ। ਦੇਖੋ ਕਿਸਾਨ ਭਰਾਵੋ, ਜਦੋਂ ਝੋਨਾ ਨਿਸਰ ਜਾਂਦਾ, ਚਾਹੇ ਝੋਨਾ ਗੋਭ ਦੇ ਵਿੱਚ ਹੁੰਦਾ, ਉਦੋਂ ਐਸੀਫੇਟ, ਬਾਈਫੈਂਥਲੀਨ ਜਿਹੜੇ ਜੇ ਤੁਸੀਂ ਚਾਹੋਗੇ ਵੀ ਆਪਾਂ ਵੀ ਭਮੱਕੜ ਤੋਂ ਡਰੀ ਜਾਈਏ, ਡਰਦੇ ਮਾਰੇ ਕੁਛ ਕਰ ਲਈਏ, ਪਹਿਲਾਂ ਇਹਦੀ ਪਰਸੈਂਟੇਜ ਚੈੱਕ ਕਰੋ ਵੀ ਤੁਹਾਡੇ ਵਾਹਣ ਦੇ ਵਿੱਚ ਹੈ ਕਿੰਨਾ ਕੁ ਹੈ। ਜੇ ਐਵੇਂ ਭਮੱਕੜ ਹੀ 5, 7, 10 ਹੈਗੇ, ਫਿਰ ਕਾਹਦੇ ਵਾਸਤੇ ਡਰਦੇ ਹੋ? ਜੇ ਤੁਹਾਡਾ ਝੋਨਾ ਗੋਭ 'ਚ ਹੈ, ਨਿਸਰ ਗਿਆ, ਚਾਹੇ ਬੱਲੀਆਂ ਮੋੜੀ ਖੜ੍ਹਾ, ਮੈਂ ਰਿਕੁਐਸਟ ਤੁਹਾਨੂੰ ਇਹੀ ਕਰਦਾ ਵੀ ਇਹਦੇ ਉੱਪਰ ਕੋਈ ਤੁਸੀਂ 505 ਕਰਨ ਦਾ ਐਕਸ਼ਨ ਨਾ ਲਓ, ਕੋਈ ਤੁਸੀਂ ਬਾਈਫੈਂਥਲੀਨ ਕਰਨ ਦਾ ਐਕਸ਼ਨ ਨਾ ਲਓ, ਨਾ ਕੋਈ ਐਸੀਫੇਟ ਕਰਨ ਦਾ ਐਕਸ਼ਨ ਲਓ। ਇਹਨੂੰ ਆਪਦੀ ਕਾਰਵਾਈ ਕਰਨ ਦਿਓ। ਜੇ ਕਿਤੇ ਅੰਡੇ ਵਗੈਰਾ ਦਿੰਦਾ ਮਾੜੀ ਮੋਟੀ ਗੋਭ ਦੀ ਸੁੰਡੀ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਐਵੇਂ ਜੇ ਇੱਕ ਏਕੜ ਦੇ ਵਿੱਚ 2, 4, 5, 10 ਭਮੱਕੜ ਫਿਰਦੇ ਆ, 20 ਭਮੱਕੜ ਫਿਰਦੇ ਆ, ਬਾਈ ਘਬਰਾਓ ਨਾ, ਸਾਰਿਆਂ ਦੇ ਖੇਤਾਂ ਵਿੱਚ ਹੀ ਹੈਗਾ। ਕਿਉਂਕਿ ਅੱਜ ਕੱਲ੍ਹ ਦੇ ਵਿੱਚ ਆਪਾਂ ਵੀ ਦੇਖ ਦਵਾਈ ਕਰਨੀ ਹੈ, ਕੋਈ ਆਪਾਂ ਇਹਦੇ ਵਿੱਚ ਐਸੀਫੇਟ ਕੋਈ ਕੁਛ ਨਹੀਂ ਪਾਉਂਦੇ, ਇਹਦੇ ਵਿੱਚ ਲਿਕੁਇਡ ਪ੍ਰੋਕਲੇਮ ਕਰਾਂਗੇ ਆਪਾਂ ਇਕੱਲੀ। ਤੇ ਦੇਖੋ ਝੋਨਾ ਗੋਭ ਦੇ ਵਿੱਚ ਵੀ ਹੈ ਤੇ ਜ਼ਿਆਦਾਤਰ ਝੋਨਾ ਨਿਸਰ ਚੁੱਕਿਆ, ਕਿਤੇ ਨਾ ਕਿਤੇ ਜਿਹੜਾ ਗੋਭ ਦੇ ਵਿੱਚ ਫਿਰਦਾ, ਨਹੀਂ ਤਾਂ ਕੰਪਲੀਟ ਨਿਸਾਰਾ ਲੈ ਚੁੱਕਿਆ। ਇਹਦੀਆਂ ਆਪਾਂ ਬੱਲੀਆਂ ਨੂੰ, ਜਿਹੜੇ ਛਿੱਟੇ ਛਿਲਕਾ ਸਕਾਈਪਲੇਟ ਆਪਾਂ ਉਹਨੂੰ ਵੀ ਖਰਾਬ ਕਰਾਂਗੇ ਤੇ ਹੋਰ ਵੀ ਪਤਾ ਨਹੀਂ ਕੀ ਕੁਛ ਕਰਾਂਗੇ ਇਹਦੇ ਵਿੱਚ, ਪਰ ਇਹ ਤੋਂ ਘਬਰਾਉਣ ਦੀ ਕੋਈ ਲੋੜ ਨਹੀਂ। ਕਿਸਾਨ ਭਰਾਵਾਂ ਨੇ ਕੱਲ੍ਹ ਨਿੱਕੇ ਜਿਹੇ ਮੈਸੇਜ ਉੱਪਰ ਜਵਾਬ ਵੀ ਦਿੱਤੇ। ਕਾਫੀ ਕਿਸਾਨ ਭਰਾਵਾਂ ਨੇ ਇਹੀ ਕਿਹਾ ਬਾਈ ਇਹਦਾ ਹੁਣ ਹੱਲ, ਇਹਦਾ ਹੱਲ ਜਿਹੜਾ ਹੁੰਦਾ ਕਿਸਾਨ ਭਰਾਵੋ, ਗੋਭ ਤੋਂ ਪਹਿਲਾਂ ਪਹਿਲਾਂ ਤਾਂ ਹੁੰਦਾ। ਕਈ ਵਾਰ ਐਸੀਫੇਟ ਵਗੈਰਾ ਪਾ ਕੇ, ਗੈਸ ਵਾਲੀ ਚੀਜ਼ ਪਾ ਕੇ ਆਪਾਂ ਇਹਨੂੰ ਖਤਮ ਕਰ ਲੈਂਦੇ ਹਾਂ। ਪਰ ਜਦੋਂ ਇਹਨਾਂ ਦਿਨਾਂ ਦੇ ਵਿੱਚ ਹੁੰਦੀ ਹੈ, ਉਦੋਂ ਇਹਦੇ ਉੱਪਰ ਕੋਈ ਵੀ ਸਿੰਥੈਟਿਕ ਦਵਾਈ ਜਿਹੜੀ, ਚਾਹੇ ਐਸੀਫੇਟ ਹੈ, ਚਾਹੇ ਆਪਣੀ ਬਾਈਫੈਂਥਲੀਨ ਹੈ, ਚਾਹੇ ਕੋਈ ਵੀ IBC ਜਿਹੜਾ ਤੁਰਤ ਮਾਰਦਾ, ਉਹ ਕਰਨ ਦੀ ਕੋਸ਼ਿਸ਼ ਨਾ ਕਰੋ। ਬਸ ਪਰਸੈਂਟੇਜ ਚੈੱਕ ਕਰੋ। ਬਾਹਲੇ ਤੋਂ ਬਾਹਲਾ ਗੋਭ ਦੀ ਸੁੰਡੀ 20 ਬੱਲੀਆਂ, 40 ਬੱਲੀਆਂ, 50 ਬੱਲੀਆਂ ਤੱਕ ਨੁਕਸਾਨ ਕਰ ਦੂ। ਐਵੇਂ ਤੁਸੀਂ ਫਸਲ ਦੇ ਨਾਲ ਇੱਥੇ ਆ ਕੇ ਕੋਈ ਛੇੜਛਾੜ ਨਾ ਕਰੋ। ਕੋਈ ਝੰਡੇ ਪੱਤੇ ਉੱਪਰ ਨੁਕਸਾਨ ਹੁੰਦਾ ਜਾਂ ਕੋਈ ਵੀ ਕਿਸੇ ਤਰ੍ਹਾਂ ਨੁਕਸਾਨ ਹੁੰਦਾ, ਪਹਿਲੀ ਗੱਲ ਤਾਂ ਇਹ ਤੋਂ ਤੁਸੀਂ ਘਬਰਾਓ ਨਾ। ਦੂਸਰੀ ਗੱਲ, ਤੁਹਾਡੇ ਕਿਹੜੀਆਂ ਕਿਹੜੀਆਂ ਕਿਸਮਾਂ ਦੇ ਵਿੱਚ ਇਸ ਤਰ੍ਹਾਂ ਦੀ ਹਰਕਤ ਜਿਹੜੀ ਹੋਈ ਹੈ, ਇਹ ਇੱਕ ਦੋ ਦਿਨਾਂ ਦੀ ਹੋਈ ਹੈ। ਆਪਾਂ ਕਿਸਾਨ ਭਰਾਵਾਂ ਦੇ ਨਾਲ ਵਾਅਦਾ ਵੀ ਕੀਤਾ ਹੋਇਆ ਵੀ ਜਿਹੜੀ ਖੇਤਾਂ ਦੇ ਵਿੱਚ ਕੋਈ ਹਰਕਤ ਆਉਂਦੀ ਹੈ, ਆਪਾਂ ਤੁਹਾਡੇ ਨਾਲ ਉਹੀ ਜਿਹੜੀ ਸ਼ੇਅਰ ਕਰਦੇ ਹੁੰਦੇ। ਮੈਨੂੰ ਕੱਲ੍ਹ ਇਹ 1885 ਝੋਨੇ ਦੇ ਵਿੱਚ ਜਿਹੜਾ ਦੇਖਣ ਨੂੰ ਮਿਲਿਆ ਸੀਗਾ ਅਤੇ ਆਪਾਂ ਨੇ ਉਹ ਪੋਸਟ ਪਾਈ ਅਤੇ ਕਿਸਾਨਾਂ ਨੇ ਬੜੇ ਬੇਝਿਜਕ ਹੋ ਕੇ ਜਿਹੜਾ ਇਹਦਾ ਜਵਾਬ ਦਿੱਤਾ। ਮੈਂ ਇਹੀ ਕਹਿਣਾ ਹੁੰਦਾ ਵੀ ਤੁਸੀਂ ਆਪਦੀ ਫਸਲ ਨੂੰ ਦੇਖਦੇ ਰਹੋ, ਤੁਹਾਡੀ ਫਸਲ ਦੇ ਵਿੱਚ ਤੇਲੇ ਦਾ ਅਟੈਕ ਹੈ ਜਾਂ ਨਾ, ਪੱਤਾ ਲਪੇਟ ਗੋਭ ਦੀ ਸੁੰਡੀ ਦਾ ਅਟੈਕ ਹੈ ਕਿ ਨਾ, ਕੋਈ ਬੈਕਟੀਰੀਅਲ ਰੋਗ ਹੈਗਾ ਨਾ, ਕੋਈ ਉੱਲੀ ਜਿਹਨੂੰ ਫੰਗਸ ਕਹਿੰਦੇ ਉਹ ਹੈਗੀ ਜਾਂ ਨਾ। ਐਵੇਂ ਕਈ ਵਾਰ ਵਿੱਚ ਖੇਤਾਂ ਦੇ ਹੈਗਾ, ਕੁਛ ਕਿਸਮਾਂ ਦੇ ਵਿੱਚ ਇਹ ਭਮੱਕੜ ਵਗੈਰਾ ਹੈਗਾ। ਝੋਨਾ ਕੱਚਾ ਹੈਗਾ, ਇਹਦੇ ਵਿੱਚ ਕੱਚੇ ਝੋਨੇ ਕਰਕੇ ਤਾਂ ਭਮੱਕੜ ਦੇਖੋ ਆਉਣਾ ਹੀ ਆਉਣਾ। ਭਮੱਕੜ ਉੱਥੇ ਹੀ ਆਂਡੇ ਦਿੰਦਾ, ਚਾਹੇ ਗੋਭ ਦੀ ਸੁੰਡੀ ਵਾਲਾ, ਚਾਹੇ ਪੱਤਾ ਲਪੇਟ ਵਾਲਾ, ਜਿੱਥੇ ਜਿਹੜੇ ਆਪਣੇ ਪੱਤੇ ਆ ਜਿਹੜੇ ਹਾਰਡ ਨਹੀਂ ਹੈਗੇ, ਜਿਹੜੇ ਪੱਤੇ ਹੁਣ ਪੀਲੇ ਹੋ ਚੁੱਕੇ ਨੇ, ਜਿੱਥੇ ਪੱਤੇ ਹਰੇ ਭਰੇ ਹੈਗੇ ਆ, ਉੱਥੇ ਇਹ ਭਮੱਕੜ ਜਿਹੜੇ ਆਂਡੇ ਦਿੰਦੇ ਆ। ਅਤੇ ਹੋਰ ਬੜੀਆਂ ਜਾਣਕਾਰੀਆਂ ਆਪਾਂ ਹਰ ਰੋਜ਼ ਕਿਸਾਨਾਂ ਨਾਲ ਸ਼ੇਅਰ ਕਰਦੇ ਹਾਂ। ਮੈਂ ਤੁਹਾਨੂੰ PR 118 ਕਿਸਮ ਵੀ ਦਿਖਾਉਣਾ, ਉਹਦੇ ਵਿੱਚ ਵੀ ਇੱਕ ਅੱਧਾ ਹੀ ਹੈ, ਕੋਈ ਜ਼ਿਆਦਾ ਨਹੀਂ ਹੈਗਾ। ਬਸ ਕੱਚੀਆਂ ਜਿਹੜੀਆਂ ਜ਼ਿਆਦਾ ਝੋਨੇ ਕੱਚੇ ਹੈਗੇ ਆ, ਉਹਨਾਂ ਦੇ ਵਿੱਚ ਜਿਹੜਾ ਦੇਖਣ ਨੂੰ ਮਿਲਦਾ। ਦੇਖੋ, ਆਪਾਂ ਇੰਨਾ ਝੋਨਾ ਤੁਹਾਡੇ ਸਾਹਮਣੇ ਜਿਹੜਾ ਹਿਲਾ ਕੇ ਦੇਖਿਆ, ਕਿਤੇ ਵੀ ਇਸ ਤਰ੍ਹਾਂ ਦੀ ਜਿਹੜੀ ਕਿਤੇ ਵੀ ਪ੍ਰੋਬਲਮ ਨਹੀਂ ਹੈਗੀ। ਐਵੇਂ ਨਾ ਘਬਰਾਇਆ ਕਰੋ। ਚਲੋ, ਆਪਾਂ ਪੋਸਟ ਇੱਕ ਪਾਈ ਆ, ਆਪਾਂ ਨੇ ਕੱਲ੍ਹ ਕਿਸੇ ਕਿਸਾਨ ਦੇ ਖੇਤੋਂ ਫੋਟੋ ਖਿੱਚ ਕੇ ਅਪਲੋਡ ਕਰਤੀ। ਚਲੋ, ਕਿਸਾਨ ਜਾਗਰੂਕ ਹੋ ਕੇ ਪਤਾ ਲੱਗ ਗਿਆ ਵੀ ਯਾਰ ਇਸ ਤਰ੍ਹਾਂ ਦਾ ਭਮੱਕੜ ਆਉਣਾ ਹੈ ਜਾਂ ਨਾ ਆਉਣਾ। ਅਤੇ ਇਹਦਾ ਕੋਈ ਬਾਹਲਾ ਨੁਕਸਾਨ ਵੀ ਨਾ ਮੰਨੋ। ਇਹਦੇ ਵਾਸਤੇ ਕਰਨੀਆਂ ਨੇ ਤੁਸੀਂ, ਜੇ ਤੁਹਾਨੂੰ ਲੱਗਦਾ ਵੀ ਹੁਣ ਇਹ ਆਂਡੇ ਦੇਊਗਾ ਅਤੇ ਗੋਭ ਦੀ ਸੁੰਡੀ ਅੱਗੇ ਨੁਕਸਾਨ ਕਰੂਗੀ, ਫੇਮ ਹੈ, ਕੋਰਾਜਨ ਵਾਲਾ ਟੈਕਨੀਕਲ ਹੈ, ਟਕੂਮੀ ਆ, 1.9 ਕਰਦੇ ਹਾਂ, ਹੋਰ ਕਾਫੀ ਕੰਪਨੀਆਂ ਦੀਆਂ ਆਪਾਂ ਦਵਾਈਆਂ ਵਰਤਦੇ ਹਾਂ, ਪਰ ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਟੈਕਨੀਕਲ ਨਾ ਵਰਤਿਓ ਜਿਹੜਾ ਝੋਨੇ ਦੀ ਮੁੰਜਰ ਨੂੰ ਦਾਗੀ ਕਰਦੇ ਅਤੇ ਤੁਸੀਂ ਸੁੰਡੀ ਦਾ ਹੱਲ ਕਰਦੇ ਕਰਦੇ ਕਿਤੇ ਹੋਰ ਆਪਾਂ ਸਿਆਪਾ ਨਾ ਖੜ੍ਹਾ ਕਰ ਲਈਏ। ਮੈਂ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਵੀ ਐਸੀਫੇਟ ਅਤੇ ਬਾਈਫੈਂਥਲੀਨ ਕਰਨ ਦੇ ਕਣੀਓ ਤੁਸੀਂ ਹੱਥ ਘੁੱਟਿਓ। ਕੋਈ ਤੁਸੀਂ ਲੰਮੇ ਸਮੇਂ ਵਾਲੀ 1.9 ਆਉਂਦੀ ਹੈ, ਸਭ ਤੋਂ ਵਧੀਆ ਰਿਜ਼ਲਟ ਦਿੰਦੇ ਨੇ, ਸਸਤੀ ਹੁੰਦੀ ਹੈ ਨੇ, ਕਰਨੀ ਸੌਖੀ ਹੈ, ਕੋਈ ਜਿਹੜੀ ਲੜਦੀ ਚੜ੍ਹਦੀ ਨਹੀਂ ਹੈਗੀ। ਦੇਖੋ, ਮੈਂ ਤੁਹਾਨੂੰ ਦੋਗੀਆਂ ਲਿਆ ਕੇ ਦਿਖਾਈਆਂ ਨੇ, ਇੱਕ ਵੀ ਜਿਹੜਾ ਭਮੱਕੜ ਨਹੀਂ ਉੱਡਿਆ ਹੈਗਾ। ਕਿੱਲੇ ਦੇ ਵਿੱਚ ਜੇ 4-5 ਭਮੱਕੜ ਮਿਲਦੇ ਆ, ਐਵੇਂ ਬਾਹਲਾ ਕੋਈ ਟੈਨਸ਼ਨ ਵੀ ਨਾ ਲਿਆ ਕਰੋ, ਬਾਹਲਾ ਕੋਈ ਭੱਜਣ ਦੀ ਵੀ ਜਿਹੜੀ ਲੋੜ ਆਪਾਂ ਨੂੰ ਹੈ ਨਹੀਂ। ਵੈਸੇ ਇਹ ਕਿਸਮ ਦਾ ਜਿਹੜਾ ਪੋਲੀਨੇਸ਼ਨ ਹੋ ਰਿਹਾ ਹੈਗਾ ਅਤੇ ਤੁਹਾਨੂੰ ਸਭ ਨੂੰ ਪਤਾ ਵੀ ਦਿਨ ਦੇ ਸਵੇਰੇ 8 ਵਜੇ ਤੋਂ ਲੈ ਕੇ 12, 1, 2 ਵਜੇ ਤੱਕ ਇਹਦਾ ਪੋਲੀਨੇਸ਼ਨ ਚੱਲਦਾ। ਇਸ ਟਾਈਮ ਕੋਈ ਸਪਰੇਅ ਵੀ ਨਾ ਕਰੋ। ਜੇ ਸਪਰੇਅ ਕਰਨ ਦਾ ਐਕਸ਼ਨ ਲੈਣਾ ਤਾਂ ਸ਼ਾਮ ਦੇ ਟਾਈਮ ਸਪਰੇਅ ਕਰੋ। ਕਿਸਾਨ ਕਹਿੰਦੇ ਆ ਬਈ ਜਦੋਂ ਫਸਲ ਬੂਰ 'ਤੇ ਆ, ਪੋਲੀਨੇਸ਼ਨ ਹੋ ਰਿਹਾ, ਜੇ ਉਦੋਂ ਬਾਰਿਸ਼ ਪੈਂਦੀ ਹੈ, ਕੀ ਉਦੋਂ ਨੁਕਸਾਨ ਹੋਵੇਗਾ? ਉਦੋਂ ਜਿਹੜਾ ਸਿਲਕਾ ਹੈ, ਜਿਹਨੂੰ ਆਪਾਂ ਸਕੈਪਲੈਟ ਕਹਿੰਦੇ ਹਾਂ, ਜਿਹੜਾ ਉਹਦਾ ਛਿਲਕਾ ਹੈ, ਚਾਹੇ ਬੱਦਲਵਾਈ ਹੈ, ਚਾਹੇ ਮੌਸਮ ਖਰਾਬ ਹੈ, ਚਾਹੇ ਬਾਰਿਸ਼ ਪੈਂਦੀ ਹੈ, ਉਹ ਮੌਸਮ ਖਰਾਬ ਹੋਣ ਦੇ ਦੌਰਾਨ ਇਹਦਾ ਪੋਲੀਨੇਸ਼ਨ ਜਿਹੜਾ ਕਿਸੇ ਵੀ ਤਰੀਕੇ ਨਾਲ ਹੁੰਦਾ ਨਹੀਂ। ਔਰਗੈਨਿਕ ਸੈਂਸਰੀ ਬੂਟੇ ਹੁੰਦੇ ਆ, ਬੂਟਿਆਂ ਦੇ ਵਿੱਚ ਛਿਲਕਾ ਜਿਹੜਾ ਇਹਦਾ ਔਨ ਨਹੀਂ ਹੁੰਦਾ ਹੈਗਾ। ਅਤੇ ਹਰ ਰੋਜ਼ ਹੀ ਕਿਸਾਨਾਂ ਦੇ ਨਾਲ ਆਪਾਂ ਜਿਹੜੀਆਂ ਜਾਣਕਾਰੀਆਂ ਸਾਂਝੀਆਂ ਕਰਦੇ ਹਾਂ ਅਤੇ ਜਾਣਕਾਰੀਆਂ ਦੀ ਫੀਡਬੈਕ ਵੀ ਕਮੈਂਟਾਂ ਦੇ ਵਿੱਚ ਸ਼ੇਅਰ ਕਰਿਆ ਕਰੋ ਅਤੇ ਆਪਣੇ ਇਸ ਲਾਈਵ ਨੂੰ ਵੱਧ ਤੋਂ ਵੱਧ ਕਿਸਾਨਾਂ ਦੇ ਨਾਲ ਸ਼ੇਅਰ ਕਰਿਆ ਕਰੋ, ਕਿਉਂਕਿ ਹਰ ਰੋਜ਼ ਕਿਸਾਨਾਂ ਦੇ ਨਾਲ ਆਪਾਂ ਜਿਹੜੀਆਂ ਜਾਣਕਾਰੀਆਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਪਿਛਲੇ 2-3 ਸਾਲ ਤੋਂ ਕਿਸਾਨਾਂ ਦੇ ਨਾਲ ਜੁੜੇ ਹੋਏ ਹਾਂ। ਕਿਸਾਨਾਂ ਦੀਆਂ ਪ੍ਰੋਬਲਮਾਂ ਦਾ ਹੱਲ ਕਰਨ ਦਾ ਜਿਹੜਾ ਆਪਾਂ ਕੋਸ਼ਿਸ਼ ਕਰਦੇ ਹੁੰਦੇ। ਤੁਹਾਨੂੰ ਉਹ ਕਿਸਮ ਵੀ ਦਿਖਾਉਂਦੇ ਜਿਹੜੀ ਉਹਦੇ ਪੱਤੇ ਮੋੜ ਚੁੱਕੀ ਹੈ, ਉਸ ਕਿਸਮ ਦੇ ਵਿੱਚ ਜਿਹੜਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਭਮੱਕੜ ਨਹੀਂ। ਤੁਸੀਂ ਇਹ ਨੋਟ ਕਰਿਓ ਵੀ ਤੁਹਾਡੇ ਭਮੱਕੜ ਜਿਹੜਾ ਹੈਗਾ ਉਹ ਜ਼ਿਆਦੇ ਜੇ ਬੱਲੀਆਂ ਕਿਸਮ ਮੋੜ ਚੁੱਕੀ ਉਹਦੇ ਵਿੱਚ ਹੈਗਾ ਜਾਂ ਨਾ, ਉੱਥੇ ਵੀ ਚੈੱਕ ਕਰੋ। ਕੱਲੀਆਂ ਆਪਾਂ ਜਿਹੜੀਆਂ ਘੱਟ ਦਿਨ ਦੀਆਂ ਕਿਸਮਾਂ ਨੇ ਜਾਂ ਜਿਹੜੀਆਂ ਕੱਚੀਆਂ ਵੈਰਾਈਟੀਆਂ ਨੇ, ਉਹਨਾਂ ਦੇ ਵਿੱਚ ਆਪਾਂ ਇਸ ਚੀਜ਼ ਨੂੰ ਜਿਹੜਾ ਲੱਭਦੇ ਫਿਰਦੇ ਹਾਂ, ਕਿਉਂਕਿ ਮੈਂ ਕੱਲ੍ਹ ਜਿਹੜੀਆਂ PR 26 ਹੈ, ਜਿਵੇਂ ਸ਼ੋਰਟ ਟਾਈਮ ਦੀ ਕਿਸਮ ਹੈ, ਹਾਲੇ ਕਿਤੇ ਨਾ ਕਿਤੇ ਗੋਭ 'ਚ ਕਿਤੇ ਕੰਪਲੀਟ ਨਿਸਾਰਾ ਵੀ ਲੈ ਚੁੱਕੀ ਆ। ਅੱਜ ਇਹ PR 18 ਕਿਸਮ ਹੈ, ਇਹ 'ਤੇ ਸਪਰੇਅ ਕਰ ਰਹੇ ਹਾਂ ਆਪਾਂ। ਇਹਦੇ ਵਿੱਚ ਵੀ ਜਿਹੜਾ ਕੋਈ ਵੀ ਤੁਹਾਨੂੰ ਭਮੱਕੜ ਜਿਹੜਾ ਨਜ਼ਰ ਇਹਦੇ ਵਿੱਚ ਨਹੀਂ ਆਉਣਾ। ਦੂਸਰੀ ਗੱਲ ਤੇ ਆਹ ਕਿਸਮ ਜਮਾਂ ਝੁਕ ਚੁੱਕੀ, ਇਹਦੇ ਵਿੱਚ ਵੀ ਕਿਤੇ ਵੀ ਸਿੰਗਲ ਹਲੇ ਜੇ ਗੱਲ ਕਰੀਏ ਇਸ ਤਰ੍ਹਾਂ ਦਾ ਭਮੱਕੜ ਨਹੀਂ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿੱਥੇ ਪੱਤੇ ਇਸ ਤਰ੍ਹਾਂ ਹੋਣ ਲੱਗੇ, ਮਾੜਾ ਮੋਟਾ ਪੀੜਕ, ਮਾੜੀ ਮੋਟੀ ਹਰੇਵਾਈ ਹੈਗੀ ਹੈ, ਉੱਥੇ ਜਿਹੜਾ ਇਹਦਾ ਕੋਈ ਆਪਾਂ ਨੂੰ ਬਾਹਲਾ ਡਰ ਨਹੀਂ ਹੈਗਾ। ਐਵੇਂ ਬਾਹਲਾ ਘਬਰਾਓ ਨਾ। ਕੱਲ੍ਹ ਦੇ ਕਿਸਾਨ ਬੜੇ ਘਬਰਾਏ ਹੋਏ ਆ ਵੀ ਪਤਾ ਨਹੀਂ ਹੁਣ ਗੋਭ ਦੀ ਸੁੰਡੀ ਆਊਗੀ, ਕਿੰਨਾ ਕੁ ਨੁਕਸਾਨ ਕਰੂਗੀ। ਚੱਲ ਜਦੋਂ ਸੁੰਡੀ ਆਊਗੀ ਤਾਂ ਦੇਖੀ ਜਾਊਗੀ, ਐਵੇਂ ਪਹਿਲਾਂ ਬਾਹਲਾ ਜਿਹੜਾ ਆਪਾਂ ਨੂੰ ਘਬਰਾਉਣਾ ਨਹੀਂ ਚਾਹੀਦਾ। ਹੋਰ ਜਾਣ।